china dor ਦੇ ਚੁੱਕੀ ਫਿਰਦਾ ਸੀ ਸੈਂਕੜੇ ਗੱਟੂ। basant panchmi ਮੌਕੇ ਵੰਡਣੀ ਸੀ ਸ਼ਹਿਰ 'ਚ ਮੌਤ। police ਨੇ ਚੁੱਕੀ ਤਰਪਾਲ ਤਾਂ ਰਹਿ ਗਈ ਹੱਕੀ ਬੱਕੀ। ਈ ਰਿਕਸ਼ਾ ਤੇ ਲੱਦੀ ਫਿਰਦੇ ਸੀ ਖਤਰਨਾਕ ਸਮਾਨ। ਜੀ ਹਾਂ, basant panchmi ਦਾ ਮੌਕਾ ਹੈ ਤੇ ਇਸ ਮੌਕੇ ਬਹੁਤ ਸਾਰੇ ਲੋਕ ਜਿੱਥੇ ਇਸ ਦੀ ਖੁਸ਼ੀ ਮਨਾ ਰਹੇ ਨੇ ਤੇ basant panchmi ਨੂੰ ਮਨਾਉਣ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਨੇ ਤੇ patang ਖਰੀਦ ਰਹੇ ਨੇ ਤੇ ਡੋਰ ਵੀ ਖਰੀਦ ਰਹੇ ਨੇ, ਤਾਂ ਕੁਝ ਸ਼ਰਾਰਤੀ ਅਨਸਰ ਅਜਿਹੇ ਮੌਕੇ ਸਿਰਫ ਪੈਸੇ ਬਣਾਉਣ ਦੇ ਲਾਲਚ ਦੇ ਵਿੱਚ ਲੱਗੇ ਹੋਏ ਨੇ ਤੇ ਕਿਵੇਂ ਨਾ ਕਿਵੇਂ police ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਅਜਿਹੇ ਲੋਕ ਇਹ ਪਰਵਾਹ ਨਹੀਂ ਕਰ ਰਹੇ ਕਿ ਉਹਨਾਂ ਦੀ ਗਲਤੀ ਦੇ ਨਾਲ ਜਾਂ ਉਹਨਾਂ ਦੇ ਲਾਲਚ ਦੇ ਨਾਲ ਕਿਸੇ ਦਾ ਘਰ ਬਰਬਾਦ ਹੋ ਸਕਦਾ ਹੈ, ਕਿਸੇ ਦਾ ਨੌਜਵਾਨ ਪੁੱਤ ਆਪਣੀ ਜਾਨ ਖੋ ਸਕਦਾ ਹੈ ਜਾਂ ਕਿਸੇ ਦਾ ਮਾਸੂਮ ਧੀ ਪੁੱਤ ਉਹਨਾਂ ਦੇ ਲਾਲਚ ਦੀ ਬਲੀ ਚੜ ਸਕਦਾ ਹੈ। ਜੀ ਹਾਂ, basant panchmi ਮੌਕੇ ਆਮ ਡੋਰ ਦੀ ਥਾਂ ਕੁਝ ਦੁਕਾਨਦਾਰ china dor ਵੀ ਵੇਚ ਰਹੇ ਨੇ ਤੇ ਇਹ ਸਭ ਕੁਝ police ਦੀਆਂ ਨਜ਼ਰਾਂ ਤੋਂ ਬਚਾ ਕੇ ਹੋ ਰਿਹਾ ਹੈ। ਲੇਕਿਨ police ਇਸ ਵਾਰ basant panchmi ਮੌਕੇ ਮੁਸਤੈਦੀ ਦੇ ਨਾਲ ਸਖਤੀ ਵਿਖਾ ਰਹੀ ਹੈ ਤੇ police ਵੱਲੋਂ ਬਹੁਤ ਸਾਰੀਆਂ ਗ੍ਰਿਫਤਾਰੀਆਂ ਬੀਤੇ ਦਿਨਾਂ ਦੇ ਵਿੱਚ ਕੀਤੀਆਂ ਗਈਆਂ ਨੇ। ਤਾਜ਼ਾ ਮਾਮਲਾ khanna ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਟੈਕਨੀਕਲ ਸੈੱਲ ਤੇ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਸਦਰ police ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਚਾਰ ਸੌ ਗੱਟੂ china dor ਦੇ ਵੀ ਬਰਾਮਦ ਕੀਤੇ ਗਏ ਨੇ।
ਕਿੰਨਾ ਚਿਰ ਤੋਂ ਕਰ ਰਹੇ ਸੀ ਇਹ ਕੰਮ ਇਹ?
ਇਸੇ ਸਾਲ ਤੋਂ ਹੀ ਸਰ।
ਪਿਛਲੇ ਸਾਲ ਤੋਂ? ਪਿਛਲੇ ਸਾਲ ਕਿੰਨੇ ਕਿੰਨਾ ਕੁ ਮਾਲ ਵੇਚ ਚੁੱਕਿਆ ਹੁਣ ਤੱਕ?
ਇਸੇ ਇਸੇ ਸਾਲ ਤੋਂ ਹੀ ਸਰ, ਇਸੇ ਸਾਲ। ਸਰ, ਇੱਥੇ ਆਹੀ ਭੇਜਿਆ ਸੀ ਜਿਹੜਾ ਫੜਿਆ ਮੈਂ।
ਕਿਹਦੇ ਵਾਸਤੇ, ਕਿਹਦਾ ਕੰਮ ਹੈ ਇਹ?
ਸਰ, ਇਹ ਕੰਮ ਮੇਰੇ ਮੇਰੇ ਤਾਂ ਵੈਸੇ ਮੈਂ ਵੀਹ ਸਾਲ ਤੋਂ ਪਤੰਗਾਂ ਦਾ ਕੰਮ ਕਰ ਰਿਹਾ ਇਕੱਲਾ।
ਅੱਛਾ, ਕਿ
ਕਿੱਥੇ ਕਿੱਥੇ ਸਪਲਾਈ ਕਰਦੇ ਤੁਸੀਂ?
ਇਸ ਵਾਰੀ ਸਰ, ਇਹ ਕਿਸੇ ਦਾ ਮਾਲ ਸੀ, ਭੇਜਿਆ ਸੀ ਮੈਂ ਬਸ।
ਕਿੱਥੋਂ ਲਿਆਇਆ ਸੀ ਵੀਰ ਇਹ? ਕਿਹਨੇ
ਨਹੀਂ, ਸਪਲਾਈ ਕਿੱਥੇ ਕਰਦੇ ਤੁਸੀਂ ਇਹ?
ਇੱਥੇ ਇਸੇ ਵਾਰੀ ਭੇਜਿਆ ਬਾਈ, ਅੱਗੇ ਤਾਂ ਕਦੀ ਕੀਤਾ ਹੀ ਨਹੀਂ ਕੰਮ।
ਆਓ ਖੰਨੇ ਕਿਹਦੇ ਕੋਲ ਆਉਣਾ ਸੀ ਮਾਲ ਇਹ?
ਮਨੀ ਕੋਲ।
ਤੇ ਅਹ, ਜਿਹਨੇ ਤੈਨੂੰ ਦਿੱਤਾ ਉਹ ਕੌਣ ਆ ਬੰਦਾ?
ਸਰ, ਉਹ ਅੰਦਰ ਹੈ, ਪਰਚਾ ਪਿਆ ਹੋਇਆ ਉਹਦੇ ਤੇ।
ਪਰਚਾ ਤਾਂ ਜੋ ਹੈ, ਫਿਰ ਸਮਾਨ ਕਿੱਥੋਂ ਲੈ ਕੇ ਜਾ ਕੇ ਇਹ?
ਹਾਂਜੀ ਸਰ, ਉਹਦਾ ਹੀ ਘਰੋਂ ਹੀ ਚੱਕਿਆ ਸੀ।
ਇਹ ਸਾਰੇ ਸ਼ਹਿਰ 'ਚ
ਇਹਦਾ ਵੇਚਦੇ ਤੁਸੀਂ ਗੱਟੂ, ਇਹ ਗੱਟੂ ਕਿੰਨੇ ਦਾ ਸੇਲ ਕਰਦੇ ਹੋ ਤੁਸੀਂ ਇਹ?
ਢਾਈ ਸੌ।
ਆਂਦਾ ਕਿੰਨਾ ਤੈਨੂੰ ਇਹ?
ਪਿੱਛੋਂ ਕਿੰਨੇ ਲੈਂਦੇ ਹੋ?
ਢਾਈ ਸੌ।
ਢਾਈ ਸੌ ਲੈ ਕੇ ਢਾਈ ਸੌ ਦਿੰਦੇ ਹੋ।
ਨਹੀਂ, ਢਾਈ ਸੌ ਤੈਨੂੰ ਆਂਦਾ ਹੈ, ਵੇਚਦਾ ਕਿੰਨਾ?
ਕੀ ਬਚਦਾ? ਵੇਚਦੇ ਕਿੰਨੇ ਤੋਂ?
ਸਰ, ਦੋ ਸੌ ਸੱਠ 'ਚ ਹੀ ਭੇਜਿਆ ਸੀ ਇੱਥੇ ਸੋਲਾਂ ਹਜ਼ਾਰ ਦਾ।
ਲੁਧਿਆਣੇ ਵਿੱਚ ਤੁਸੀਂ?
ਨਹੀਂ ਭਾਈ।
ਇਸ ਤੋਂ ਪਹਿਲਾਂ ਵੀ ਕਦੇ ਪਰਚਾ ਦਰਜ ਹੋਇਆ? ਨਹੀਂ।
ਕੁੱਲ ਕਿੰਨੀ ਕੀਮਤ ਹੈ ਦੀ ਹੈ ਗੱਟੂਆਂ ਦੀ? ਕਿੰਨੇ ਦਾ ਮਾਲ ਲਿਆ ਸੀ?
ਸਰ, ਮੇਰੇ ਕੋਲ ਜਿਹੜਾ ਸੀਗਾ ਟੋਟਲ ਸੱਤਰ ਅੱਸੀ ਦੇ ਵਿੱਚ।
ਇਸ ਮੌਕੇ ਡੀਐਸਪੀ ਹਰਪਿੰਦਰ ਕੌਰ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਕਾਰਵਾਈ ਕਰਦੇ ਹੋਏ china dor ਦੇ ਗੱਟੂ ਬਰਾਮਦ ਕੀਤੇ ਨੇ ਤੇ ਇਸ ਦੇ ਵਿੱਚ police ਨੇ ਚਾਰ ਲੋਕਾਂ ਦੇ ਖਿਲਾਫ ਥਾਣਾ ਸਦਰ ਦੇ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ khanna police ਇਹਨਾਂ ਆਰੋਪੀਆਂ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਉਹ china dor ਆਖਰ ਕਿੱਥੋਂ ਲੈ ਕੇ ਆਏ ਸੀ ਤੇ ਉਹ ਅੱਗੇ ਕਿੱਥੇ ਸਪਲਾਈ ਕਰ ਰਹੇ ਸੀ।
ਕੀਤਾ ਬਿਹਤਰੀਨ ਕੰਮ ਕਰਦੇ ਹੋਏ ਚਾਰ ਸੌ ਅਠਤਾਲੀ ਗੱਟੂ china dor ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਜੀ, ਮੁਕੱਦਮਾ ਨੰਬਰ ਬਾਰਾਂ, ਤੇਰਾਂ, relevant sections of B N S, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ ਬਾਰਾਂ, ਉਹਦੇ ਵਿੱਚ ਚਾਰ ਸੌ ਗੱਟੂ ਬਰਾਮਦ ਹੋਏ ਨੇ।
ਜੀਟੀ ਰੋਡ khanna ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ ਚਾਰ ਸੌ ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਇਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਰਿਕ- ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale of, sale, purchase of China dor, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ ਤੇਰਾਂ, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਉਹ ਅਠਤਾਲੀ ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ khanna ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆ ਇਸ ਨੂੰ ਰਿਕਵਰ ਕੀਤਾ ਹੈਗਾ।
ਮੈਡਮ, ਕਿੱਥੋਂ ਆ ਰਹੇ ਸੀ ਇਹ ਡੋਰ ਜਿਹੜੀ ਹੈ ਚਾਰ ਸੌ ਗੱਟੂ ਕਿੱਥੋਂ ਆਇਆ ਸੀ, ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀਗਾ?
ਇਹ ਇਹ ਸ- ਜੀ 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 ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ, ਹਾਂਜੀ,
ਮੈਂ ਮੇਨ ਟਾਰਗੇਟ ਮੈਂ ਖੰਨੇ ਦਾ ਸੀ ਕਿ ਹੋਰ ਵੀ ਕਿਸੇ ਸ਼ਹਿਰ ਦਾ ਜੱਗੇ?
ਖੰਨੇ ਦਾ ਹੀ ਸੀ ਜੀ ਮੇਨਲੀ, ਜੋ ਸਾਡੇ ਤ- ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ। ਜਿਹੜਾ ਆਸ਼ੂ ਸੀ, ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਦੱਸਦੀ ਹੈ ਕਿ ਇੱਕ ਮਾਮਲੇ ਦੇ ਵਿੱਚ ਜਦੋਂ police ਨੇ ਈ ਰਿਕਸ਼ਾ ਨੂੰ ਰੋਕਿਆ ਤਾਂ ਉਸ ਦੀ ਤਲਾਸ਼ੀ ਦੌਰਾਨ ਬਹੁਤ ਵੱਡੀ ਮਾਤਰਾ ਦੇ ਵਿੱਚ china dor ਦੇ ਗੱਟੂ ਬਰਾਮਦ ਕੀਤੇ ਗਏ। ਇੱਕ ਹੋਰ ਮਾਮਲੇ ਦੇ ਵਿੱਚ ਇੱਕ ਨੌਜਵਾਨ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜੋ ਸ਼ਹਿਰ ਦੇ ਵਿੱਚ ਸਕੂਟੀ ਤੇ ਘੁੰਮ-ਘੁੰਮ ਕੇ china dor ਦੇ ਗੱਟੂ ਸਪਲਾਈ ਕਰਦਾ ਸੀ। jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।